ਹਾਂਜੀ, ਗਰਮ ਪਸ਼ਮੀਨਾ ਦੇ ਸੂਟ ਆ ਗਏ ਨੇ, ਵਿਦ ਸ਼ਾਵਲ ਮਿਲੇਗਾ ਤੁਹਾਨੂੰ। ਇਹ ਢਾਈ ਮੀਟਰ ਸ਼ਰਟ ਮਿਲੇਗੀ ਡਿਜੀਟਲ ਪ੍ਰਿੰਟ ਤੇ ਬਾਟਮ ਪਸ਼ਮੀਨਾ ਦੀ ਰਹੇਗੀ ਢਾਈ ਮੀਟਰ ਤੇ ਨਾਲ ਤੁਹਾਨੂੰ ਸ਼ਾਲ ਮਿਲੇਗਾ। ਓਨਲੀ ਸੱਤ ਸੌ ਪੰਜਾਹ ਪ੍ਰਾਈਸ ਰਹੇਗਾ ਤੇ ਤੁਸੀਂ ਬਾਈ ਕਰ ਸਕਦੇ ਹੋ ਇਹਨਾਂ ਸੂਟਾਂ ਨੂੰ ਵੀ, ਸਰਦੀਆਂ ਦੇ ਲਈ ਨੇ। ਇਹ ਵੀ ਗਰਮ ਸੂਟ ਨੇ ਪਸ਼ਮੀਨਾ ਦੇ, ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ। ਢਾਈ ਮੀਟਰ ਡਿਜੀਟਲ ਪ੍ਰਿੰਟ ਸ਼ਰਟ, ਘੇਰੇ ਤੇ ਤੁਹਾਨੂੰ ਵਰਕ ਮਿਲੇਗਾ ਤੇ ਨਾਲ ਇਸ ਦੀ ਬਾਟਮ ਰਹੇਗੀ ਪਸ਼ਮੀਨਾ ਦੀ ਢਾਈ ਮੀਟਰ ਤੇ ਸ਼ਾਵਲ ਮਿਲੇਗਾ। ਨੌਂ ਸੌ ਪ੍ਰਾਈਸ ਆ ਤੇ ਬਾਈ ਕਰ ਸਕਦੇ ਹੋ। ਵਰਕ ਵਾਲੇ ਸੂਟ ਆ ਗਏ ਨੇ, ਰੀਸਟਾਕ ਕਰਤੇ ਨੇ ਜੋ ਕੁਝ ਕੁ ਕਲਰ ਆਪਣੇ ਕੋਲ ਸੋਲਡ ਆਊਟ ਹੋ ਚੁੱਕੇ ਸੀ। ਪਸ਼ਮੀਨਾ ਦੇ ਸੂਟ ਨੇ, ਇਹਨਾਂ ਤੇ ਬੁਰ ਨਹੀਂ ਆਏਗੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਵਿਦਆਊਟ ਦੁਪੱਟਾ ਰਹੇਗਾ। ਘੇਰੇ ਤੇ ਵਰਕ ਅਤੇ ਬਾਜੂ ਤੇ ਵਰਕ ਮਿਲੇਗਾ। ਓਨਲੀ ਸੱਤ ਸੌ ਪੰਜਾਹ ਪ੍ਰਾਈਸ ਰਹੇਗਾ। ਸੋ ਇਹਨਾਂ ਨੂੰ ਵੀ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣਾ ਦਿੱਤਾ ਹੁੰਦਾ, ਉਸੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਆ ਜੋ ਐਡਵਾਂਸ ਹੀ ਕਰਨੀ ਪੈਂਦੀ ਆ। ਮੈਚਿੰਗ ਸੂਟ ਰਹਿਣਗੇ ਪਸ਼ਮੀਨਾ ਦੇ ਵਿਦਆਊਟ ਦੁਪੱਟਾ, ਪ੍ਰਿੰਟਡ ਸ਼ਰਟ, ਸ਼ੈਡੋ ਪ੍ਰਿੰਟ ਬਾਟਮ ਆ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਨਾਰਮਲ ਪਣੇ ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਓਨਲੀ ਸੱਤ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਤੇ ਰੰਗਾਂ ਦੇ ਵਿੱਚ ਆਏ ਨੇ। ਜਾਰਜਟ ਦਾ ਸੂਟ ਰਹੇਗਾ, ਢਾਈ ਮੀਟਰ ਸ਼ਰਟ, ਵਰਕ ਵਾਲੀ, ਬਾਟਮ ਤੇ ਵਰਕ, ਬਾਜ਼ੂ ਤੇ ਵਰਕ, ਦੁਪੱਟਾ ਸਵਾ ਦੋ ਮੀਟਰ ਜਾਰਜਟ ਦਾ, ਛੇ ਸੌ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਮਿਲੇਗਾ ਜੀ ਪਸ਼ਮੀਨੇ ਦਾ, ਡਿਜੀਟਲ ਪ੍ਰਿੰਟ ਤੇ ਇਸ ਦੇ ਨਾਲ ਸ਼ਾਵਲ ਮਿਲੇਗਾ ਢਾਈ ਮੀਟਰ। ਤਿੰਨ ਸੌ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਓਨਲੀ ਤਿੰਨ ਸੌ ਦੇ ਵਿੱਚ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਇਹ ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਇਹਨਾਂ ਤੋਂ ਤੁਸੀਂ ਸਿਲੈਕਟ ਕਰੋ ਤੇ ਆਰਡਰ ਕਰੋ। ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਸੂਟ ਲੈ ਕੇ ਆਉਣੇ ਹੁੰਨੇ ਆ। ਸੋ ਤੁਸੀਂ ਆਰਡਰ ਤੇ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਸੂਟ ਆਪਾਂ ਰੈਡੀ ਕੀਤਾ ਸੀ, ਸੋ ਆਪਾਂ ਇੱਕ ਕਲਿੱਪ ਐਡ ਕਰ ਦਿੱਤੀ ਹੈ। ਘੇਰੇ ਤੇ ਵਰਕ ਦੇਖ ਸਕਦੇ ਹੋ, ਨੀਟ ਐਂਡ ਕਲੀਨ ਵਰਕ ਆ, ਕਾਰਨਰ ਤੇ ਫਲਾਵਰ ਰਹਿਣਗੇ ਇਸ ਤਰ੍ਹਾਂ ਦਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜਾ ਰਿਹਾ ਸੀ ਤੇ ਬਾਜ਼ੂ ਤੇ ਵਰਕ, ਘੇਰੇ ਤੇ ਵਰਕ। ਤੇ ਤੁਸੀਂ ਆਪਣਾ ਸਟੱਫ ਵੀ ਭੇਜ ਸਕਦੇ ਹੋ, ਸਾਡੇ ਤੋਂ ਬਾਈ ਕਰਕੇ ਸਟੱਫ ਵੀ ਤੁਸੀਂ ਆਰਡਰ ਤੇ ਰੈਡੀ ਸੂਟ ਕਰਵਾ ਸਕਦੇ ਹੋ। ਸੇਮ ਇਸ ਤਰ੍ਹਾਂ ਤੁਸੀਂ ਘੇਰੇ ਤੇ, ਬਾਜ਼ੂ ਤੇ ਵਰਕ ਕਰਵਾਉਣ ਦੇ ਲਈ ਮੈਸੇਜ ਕਰੋ। WhatsApp number ਆਪਣਾ ਦਿੱਤਾ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਸੂਟ ਦੀ ਡਿਟੇਲ ਲੈ ਸਕਦੇ ਹੋ। ਜਾਰਜਟ ਦਾ ਸੂਟ ਰਹੇਗਾ ਪੰਜ ਮੀਟਰ, ਬਾਜੂ ਤੇ ਵਰਕ, ਸ਼ਰਟ ਤੇ ਵਰਕ, ਬਾਟਮ ਤੇ ਵਰਕ, ਦੋ ਕਲਰ ਨੇ ਤੇ ਤੁਸੀਂ ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਦੁਪੱਟਾ ਮਿਲੇਗਾ ਸਵਾ ਦੋ ਮੀਟਰ ਜਾਰਜਟ ਦਾ। ਇਹ ਵਾਲਾ ਵੀ ਜਾਰਜਟ ਦਾ ਸੂਟ ਰਹੇਗਾ, ਸ਼ਰਟ ਤੇ ਵਰਕ ਆ ਤੇ ਬਾਟਮ ਤੇ ਵਰਕ ਆ। ਜਾਰਜਟ ਦਾ ਦੁਪੱਟਾ ਸਵਾ ਦੋ ਮੀਟਰ, ਛੇ ਸੌ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। Thank you ਜੀ।